ਹਾਂਜੀ।
ਹੁਣ ਅਸੀਂ ਗੱਲ ਕਰਦੇ ਹਾਂ ਵਿਕਾਸ ਜੀ ਨਾਲ। ਔਰ ਵਿਕਾਸ ਜੀ, ਕੀ ਆਪਣੇ ਇੰਤਜ਼ਾਮ ਹੈ, ਕਿਸ ਤਰ੍ਹਾਂ ਦਾ ਚੱਲ ਰਿਹਾ ਹੈਗਾ ਆਪਣਾ?
ਸਭ ਤੋਂ ਪਹਿਲਾਂ ਤਾਂ ਮੈਂ ਭਾਟੀਆ ਜੀ ਤੁਹਾਡਾ ਤੇ ਤੁਹਾਡੀ ਸਾਰੀ ਟੀਮ ਦਾ ਇੱਥੇ ਸ਼ਨੀ ਮੰਦਿਰ ਪਹੁੰਚਣ ਤੇ ਹਾਰਦਿਕ ਸਵਾਗਤ ਕਰਦਾ ਹਾਂ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹੀ ਸੂਚਨਾ ਦੇਣਾ ਚਾਹਾਂਗਾ ਕਿ ਛੱਬੀ ਤਰੀਕ ਦਿਨ ਸੋਮਵਾਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਨੀ ਜਯੰਤੀ ਦਾ ਪਾਵਨ ਉਤਸਵ ਬੜੀ ਸ਼ਰਧਾ ਤੇ ਹਰਸ਼ੋੱਲਾਸ ਨਾਲ ਸ਼ਨੀ ਮੰਦਿਰ ਧਰਮਪੁਰਾ ਕਲੋਨੀ ਵਿੱਚ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਸਾਰੇ ਸ਼ਹਿਰ ਨਿਵਾਸੀ ਲਗਾਤਾਰ ਸਾਨੂੰ ਪੱਚੀ ਤੋਂ ਤੀਹ ਸਾਲ ਤੋਂ ਸਹਿਯੋਗ ਕਰਦੇ ਆ ਰਹੇ ਨੇ ਤੇ ਇਸ ਵਾਰ ਵੀ ਸ਼ਹਿਰ ਵਾਸੀ ਪੂਰਾ ਸਹਿਯੋਗ ਦੇ ਰਹੇ ਨੇ। ਤੇ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਇੱਕੋ ਹੀ ਅਪੀਲ ਕਰਾਂਗਾ ਕਿ ਇਸ ਦਿਨ ਪ੍ਰਭੂ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣ ਤੇ ਪੁੰਨ ਦੇ ਭਾਗੀ ਬਣਨ। ਤੇ ਸਾਰੇ ਸਾ- ਸਾਰੇ ਸ਼ਹਿਰ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਕੇਕ ਤੇ ਪੇਸਟਰੀ ਦਾ ਭੋਗ ਨਹੀਂ ਲਗਾਇਆ ਜਾਏਗਾ, ਬਾਕੀ ਜੋ ਸੰਗਤ ਲਿਆਏਗੀ ਸਾਰੇ ਉਸ ਚੀਜ਼ ਦਾ ਭੋਗ ਲਗਾਇਆ ਜਾਏਗਾ।
ਕਿੰਨੇ ਕੁ ਤਿਆਰ ਸਾਰਾ ਤਿਆਰੀਆਂ ਹੋ ਗਈਆਂ?
ਸੋਨੂੰ ਜੀ, ਲਗਭਗ ਇੱਕ ਮਹੀਨੇ ਤੋਂ ਤਿਆਰੀਆਂ ਚੱਲ ਰਹੀਆਂ, ਜੋ ਕਿ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਹੈ, ਤੇ ਲਗਭਗ ਤਿਆਰੀਆਂ ਮੁਕੰਮਲ ਹੋ ਗਈਆਂ। ਬਾਕੀ ਜਿਹੜਾ ਕੋਈ ਰਾ- ਕੰਮ ਰਹਿ ਗਿਆ ਇਸ ਸਵੇਰ ਤੱਕ ਹੋ ਜਾਏਗਾ।
ਕਿੰਨਾ ਜੀ ਇਹ ਬਰਥਡੇ ਮਨਾ ਰਹੇ?
ਇਹਦਾ ਕੋਈ ਆਈਡੀਆ ਨਹੀਂ ਹੈਗਾ ਜੀ ਇਸ ਚੀਜ਼ ਦਾ।